ਅੱਜ ਸੰਗਰੂਰ ਪੁਲਿਸ ਦੇ ਵੱਲੋਂ ਉਹਨਾਂ ਜਗ੍ਹਾਵਾਂ ਦੇ ਉੱਪਰ ਚੈਕਿੰਗ ਕੀਤੀ ਗਈ ਹੈ ਜਿੱਥੇ ਕਿ ਖਾਲੀ ਪਏ ਪਲਾਟ ਨੇ ਜਾਂ ਫਿਰ ਕਮਰੇ ਬਣੇ ਹੋਏ ਨੇ, ਇੱਥੇ ਕੋਈ ਆਂਦਾ ਜਾਂਦਾ ਨਹੀਂ ਹੈ ਅਤੇ ਚੈੱਕ ਕੀਤਾ ਗਿਆ ਕਿ ਉੱਥੇ ਕੋਈ ਵਿਅਕਤੀ ਨਸ਼ੇ ਤਾਂ ਨਹੀਂ ਕਰਦਾ। ਤਾਂ ਇਸ ਸਬੰਧ ਦੇ ਵਿੱਚ ਜਦੋਂ ਪੁਲਿਸ ਚੈਕਿੰਗ ਕਰ ਰਹੀ ਸੀ ਤਾਂ ਉਹਨਾਂ ਨੇ ਦੋ ਵਿਅਕਤੀਆਂ ਨੂੰ ਨਸ਼ੇ ਕਰਦੇ ਹੋਏ ਗ੍ਰਿਫਤਾਰ ਕੀਤਾ ਹੈ। ਤਾਂ ਜਾਣਕਾਰੀ ਦਿੰਦੇ ਹੋਏ ਪੁਲਿਸ ਨੇ ਦੱਸਿਆ ਕਿ ਅਸੀਂ ਇਹਨਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਇਹਨਾਂ ਤੋਂ ਪੁੱਛਗਿੱਛ ਕਰ ਲਈ ਹੈ ਅਤੇ ਜਿਸ ਦੇ ਵਿੱਚ ਪਾਇਆ ਗਿਆ ਕਿ ਇਹਨਾਂ ਦੇ ਕੋਲੋਂ ਕੋਈ ਵੀ ਨਸ਼ੇ ਦੀ ਅਜਿਹੀ ਚੀਜ਼ ਨਹੀਂ ਸੀ ਕਿ ਜਿਸ ਨੂੰ ਇਹ ਵੇਚ ਕੇ ਕੋਈ ਕੰਮ ਕਰਦੇ ਹੋਣ, ਤਾਂ ਇਹ ਤਾਂ ਸਿਰਫ ਨਸ਼ਾ ਕਰਨ ਵਾਲੇ ਨੇ ਅਤੇ ਅਸੀਂ ਇਹਨਾਂ ਨੂੰ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਭਰਤੀ ਕਰਵਾਵਾਂਗੇ। ਅਤੇ ਦੱਸਿਆ ਕਿ ਇਸੇ ਤਰ੍ਹਾਂ ਹੀ ਕਾਸਕੋ ਆਪਰੇਸ਼ਨ ਵੀ ਸਾਡੇ ਦੇ ਵੱਲੋਂ ਚਲਾਏ ਜਾ ਰਹੇ ਨੇ, ਜਿਸ ਦੇ ਵਿੱਚ ਬੱਸ ਸਟੈਂਡ, ਰੇਲਵੇ ਸਟੇਸ਼ਨ ਅਤੇ ਭੀੜ ਵਾਲੀਆਂ ਥਾਵਾਂ ਤੇ ਸਨਾ- ਸ਼ਨਾਖਤ ਕੀ- ਕਰਕੇ ਚੈਕਿੰਗ ਕਰਨ ਦੇ ਨਾਲ-ਨਾਲ ਪੁਲਿਸ ਦੇ ਵੱਲੋਂ ਹੋਰ ਵੀ ਠੋਸ ਕਦਮ ਚੁੱਕੇ ਜਾ ਰਹੇ ਨੇ।
ਜਿਵੇਂ ਕਿ ਤੁਹਾਨੂੰ ਅਸੀਂ ਦੱਸਦੇ ਰਹਿੰਦੇ ਹਾਂ ਕਿ ਮਾਣਯੋਗ ਡੀ ਜੀ ਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਸਾਹਿਬ ਦੇ ਆਫਿਸ ਤੋਂ ਹਮੇਸ਼ਾ ਮਹੀਨੇ ਦੇ ਵਿੱਚ ਕਈ ਵਾਰੀ ਹਰ ਹਫਤੇ ਕੋਆਰਡੀਨੇਟ ਸਰਚ ਆਪਰੇਸ਼ਨ, ਕਦੀ ਰੇਲਵੇ ਸਟੇਸ਼ਨਸ ਦੀ ਸਰਚ, ਕਦੀ ਬੱਸ ਸਟੈਂਡਾਂ ਦੀ ਸਰਚ, ਅਲੱਗ ਅਲੱਗ ਕੰਮਾਂ ਨੂੰ ਲੈ ਕੇ, ਜਿਵੇਂ ਪ੍ਰੀਵੈਂਸ਼ਨ ਆਫ ਕ੍ਰਾਈਮ, ਜਿਵੇਂ ਤਿਉਹਾਰਾਂ 'ਤੇ ਦਿਨ ਵਧੀਆ ਲੰਘਣ, ਕੋਈ ਕ੍ਰਾਈਮ ਨਾ ਵੱਡਾ ਹੋ ਜਾਏ। ਤਾਂ ਇਸੇ ਤਰ੍ਹਾਂ ਹੀ ਅੱਜ ਪੂਰੇ ਸ਼ਾਇਦ ਪੰਜਾਬ ਦੇ ਵਿੱਚ ਹੀ ਕੋਆਰਡੀਨੇਟ ਸਰਚ ਸੀਗਾ ਵੀ ਜਿਹੜੇ ਪਲੇਸਿਸ 'ਤੇ ਲੋਕੀ ਬਹਿ ਕੇ ਕੋਈ ਨਸ਼ਾ ਨੁਸ਼ਾ ਕਰਨ ਦੇ ਆਦੀ ਨੇ। ਉਹਦੇ ਬਾਰੇ ਮੈਂ ਤੁਹਾਨੂੰ ਦੱਸ ਰਿਹਾ ਕਿ ਸਾਡੇ ਜ਼ਿਲ੍ਹੇ ਦੇ ਐਸ ਐਸ ਪੀ ਸਾਹਿਬ ਸ਼੍ਰੀ ਸਰਤਾਜ ਸਿੰਘ ਚਹਿਲ ਆਈ ਪੀ ਐਸ, ਉਹਨਾਂ ਬਾਰੇ ਮੈਂ ਵਿਸ਼ੇਸ਼ ਤੌਰ 'ਤੇ ਕਹਿਣਾ ਚਾਹੂੰਗਾ ਵੀ ਉਹ ਜਦੋਂ ਸਾਨੂੰ ਇਸ ਬਾਰੇ ਬਰੀਫ ਕਰਦੇ ਨੇ ਜਾਂ ਸਾਡੇ ਨਾਲ ਜਦੋਂ ਵੀ ਕਨੈਕਟ ਕਰਦੇ ਨੇ ਥਰੂ ਕੌਨ ਕਾਲ, ਉਹ ਇੰਨਾ ਜ਼ਿਆਦਾ ਪਰਸਨਲ ਟੱਚ ਦਿੰਦੇ ਨੇ ਸਾਰਿਆਂ ਨੂੰ ਕਿ ਉਹ ਸੋਚਦੇ ਨੇ ਕਿ ਤੇ ਸਾਨੂੰ ਮਤਲਬ ਡਾਇਰੈਕਸ਼ਨਸ ਉਹਨਾਂ ਦੀਆਂ ਹੁੰਦੀਆਂ ਨੇ ਕਿ ਜੇ ਸਾਡੇ ਹੁੰਦਿਆਂ ਕਿਸੇ ਵੀ ਮਾਂ ਦਾ ਪੁੱਤ ਨਸ਼ੇ ਦੀ ਓਵਰਡੋਜ਼ ਕਰਕੇ ਮਰਦਾ ਤਾਂ ਸਾਡੀ ਵਰਦੀ 'ਤੇ ਉਹ ਇੱਕ ਕਿਸਮ ਦਾ ਟੈਗ ਹੈ ਅਤੇ ਸਾਨੂੰ ਹਰ ਬੱਚੇ ਦੀ, ਹਰ ਮਾਂ ਪਿਓ ਦੀ, ਹਰ ਜਿਹੜਾ ਪੰਜਾਬ ਦਾ ਨਿਵਾਸੀ ਹੈ, ਉਹਨਾਂ ਨੂੰ ਇਸ ਗੱਲ ਤੋਂ ਰਿਲੀਫ, ਜੇ ਕੋਈ ਬੱਚੇ ਕਿਸੇ ਦੇ ਇਸ ਗੱਲ 'ਚ ਪੈ ਗਏ ਹੈ ਤਾਂ ਅਸੀਂ ਅੱਜ ਜਿਵੇਂ ਤਿੰਨ ਸਬ ਡਿਵੀਜ਼ਨਾਂ ਦੇ ਵਿੱਚ ਧੂਰੀ, ਸੰਗਰੂਰ, ਭਵਾਨੀਗੜ੍ਹ, ਇਸ ਏਰੀਏ ਦੀ ਕੋਆਰਡੀਨੇਟ ਸਰਚ ਮੈਂ ਕਰਨੀ ਸੀ ਅਤੇ ਐਸ ਪੀ ਹੈੱਡਕੁਆਟਰ ਸਾਹਿਬ ਨੇ ਚਾਰ ਸਬ ਡਿਵੀਜ਼ਨਾਂ ਦੀ ਉਹਨਾਂ ਦੀ ਸੁਪਰਵਿਜ਼ਨ ਸੀ। ਅਤੇ ਜਿਵੇਂ ਤੁਹਾਨੂੰ ਦੱਸਿਆ ਵੀ ਜਿਹੜਾ ਮਕਸਦ ਸੀ ਸਾਡਾ, ਅੱਜ ਦੋ ਬੱਚੇ ਇੱਥੇ, ਇਹ ਰਾਮਨਗਰ ਬਸਤੀ ਦਾ ਏਰੀਆ ਆ, ਇੱਕ ਕਿਸੇ ਸ਼ੈਲਰ ਦਾ ਫੜ ਜਿਹਾ ਅਤੇ ਆਹ ਕਮਰਾ ਜਦੋਂ ਜਿਵੇਂ ਸਰਚ ਕੀਤਾ ਅਤੇ ਇਹਦੇ 'ਚ ਦੋ ਬੰਦੇ ਸਾਨੂੰ ਮਿਲੇ ਅਤੇ ਜਿਨ੍ਹਾਂ ਨੂੰ ਪੁੱਛਿਆ ਗਿਆ ਉਹ ਬਿਲਕੁਲ ਵਾਕਈ ਵੇਚਣ ਵੂਚਣ ਵਾਲੇ ਨਹੀਂ, ਕੋਈ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ, ਕੋਈ ਹੋਰ ਕੰਮ ਕਰਦਾ ਅਤੇ ਉਹ ਆਪ ਇਸ ਗੱਲ ਲਈ ਸ਼ਰਮਿੰਦਾ ਨੇ ਕਿ ਜੀ ਪਤਾ ਨਹੀਂ ਕਿਉਂ ਅਸੀਂ ਇਸ ਕੰਮ 'ਚ ਫਸ ਗਏ, ਕਰ ਗਏ। ਅਤੇ ਹੁਣ ਅਸੀਂ ਸੋਚਦੇ ਹਾਂ ਵੀ ਇਹਨਾਂ ਨੂੰ ਫਰਦਰ ਟਰੀਟ ਕਰਾਉਣ ਲਈ ਜੇ ਤਾਂ ਇਹ ਸਹਿਮਤ ਨੇ ਅਤੇ ਇਹਨਾਂ ਨੂੰ ਸਹਿਮਤੀ ਕਰਾ ਕੇ, ਇਹਨਾਂ ਨੂੰ ਦਾਖਲ ਦੁਖਲ ਕਰਾ ਕੇ ਇਹਨਾਂ ਨੂੰ ਟਰੀਟਮੈਂਟ ਕਰਾਵਾਂਗੇ। ਅਤੇ ਤੁਹਾਨੂੰ ਦੱਸ ਰਿਹਾ ਕਿ ਹਰ ਵਾਰੀ ਵੀ ਜਦੋਂ ਤੁਹਾਨੂੰ ਬਰੀਫ ਕਰਦਾ, ਦੱਸਦਾ ਵੀ ਪੁਲਿਸ ਸਾਰੇ ਕੰਮਾਂ 'ਚ ਵਿੱਚ ਸਾਨੂੰ ਧਰਨੇ, ਮੁਜ਼ਾਹਰੇ ਅਤੇ ਇਹ ਉਹ। ਸਵੇਰੇ ਸੀਗਾ ਸਾਡਾ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਦਾ ਟਾਈਮ ਸੀਗਾ, ਲੇਕਿਨ ਫੋਰਸ ਇੰਨੀ ਨਹੀਂ ਹੁੰਦੀ ਵੀ ਸਾਰੇ ਥਾਂ ਇਕੱਠਾ, ਅਤੇ ਫਿਰ ਸਰਪ੍ਰਾਈਜ਼ ਐਲੀਮੈਂਟ ਵੀ ਹੁੰਦਾ ਇਹਦੇ 'ਚ, ਲੀਕੇਜ ਵੀ ਹੋ ਜਾਂਦੀ ਹੈ। ਤਾਂ ਫਿਰ ਉਸ ਵੇਲੇ ਹੋ ਸਕਦਾ ਅਸੀਂ ਜੇ ਗਿਆਰਾਂ ਤੋਂ ਇੱਕ ਕਰਦੇ ਤਾਂ ਨਾ ਸਾਨੂੰ ਕੋਈ ਕਾਬੂ ਆਉਂਦਾ ਬੰਦਾ। ਅਤੇ ਇਹ ਅੱਜ ਦਾ ਮਕਸਦ ਸੀਗਾ ਅਤੇ ਤੁਹਾਨੂੰ ਦੱਸ ਰਹੇ ਹਾਂ, ਸਾਡੇ ਕਪਤਾਨ ਸਾਹਿਬ ਸਾਨੂੰ ਇਸ ਗੱਲ ਲਈ ਬਹੁਤ ਹੀ ਜ਼ਿਆਦਾ ਪਰਸਨਲ ਹੋ ਕੇ ਡਾਇਰੈਕਸ਼ਨਸ ਵੀ ਦਿੰਦੇ ਨੇ ਅਤੇ ਉਹ ਮਹਿਸੂਸ ਕਰਦੇ ਨੇ ਕਿ ਆਪਾਂ ਨੂੰ ਇਹਦੇ ਲਈ ਤਗੜੇ ਹੋ ਕੇ ਕੰਮ ਕਰਨਾ ਚਾਹੀਦਾ ਅਤੇ ਤਾਂ ਕਿ ਕਿਸੇ ਤਰ੍ਹਾਂ ਦੀ ਕਿਸੇ ਦੇ ਘਰ ਦੇ ਕੋਈ ਬੱਚੇ ਦੀ ਓਵਰਡੋਜ਼ ਨਾਲ ਜਾਂ ਕਿਸੇ ਡਰੱਗ ਨਾਲ ਮੌਤ ਨਾ ਹੋਵੇ।
ਅੱਜ ਦੀ ਕਾਰਵਾਈ 'ਚ ਕਿੰਨੇ ਕੁ ਫੜੇ ਗਏ ਨੇ ਹੁਣ ਤੱਕ ਜੀ?
ਸਾਰੀ ਕਨਕਲੂਡ ਕਰਾਂਗੇ, ਤੁਹਾਨੂੰ ਦੱਸਾਂਗੇ, ਪਰ ਤੁਹਾਨੂੰ ਦੱਸਿਆ ਵੀ ਇੱਥੇ ਜੇ ਅਸੀਂ ਆਏ ਸੀ ਤਾਂ ਮਤਲਬ ਇੱਥੇ ਮਤਲਬ ਅਲੱਗ-ਅਲੱਗ ਜਿਵੇਂ ਪਿੰਡਾਂ ਦੇ ਵਿੱਚ ਸ਼ਿਕਾਇਤ ਹੈ ਵੀ ਜਿੱਥੇ ਸ਼ਮਸ਼ਾਨ ਘਾਟਾਂ ਦੇ ਵਿੱਚ ਜਿੱਥੇ ਸੁੰਨਸਾਨ ਥਾਵਾਂ ਨੇ ਉੱਥੇ ਬਹਿ ਕੇ ਹੀ ਉਹ ਇਹ ਕੰਮ ਕਰਦੇ ਨੇ, ਸ਼ਰੇਆਮ ਬਹਿ ਕੇ ਤਾਂ ਕਰਦੇ ਨਹੀਂ ਗੇ। ਅਤੇ ਹੁਣ ਸ਼ਾਮ ਨੂੰ ਪੂਰੇ ਡਿਸਟ੍ਰਿਕਟ ਦੀ ਜਿਹੜੀ ਰਿਪੋਰਟ ਹੈ ਉਹ ਕਨਕਲੂਡ ਕਰ ਲਾਂਗੇ ਕੀ ਹੈਗਾ।
ਇਹ ਅੱਜ ਸਿਰਫ ਸ਼ਹਿਰ 'ਚ ਹੋਇਆ ਜਾਂ ਪਿੰਡਾਂ 'ਚ ਵੀ ਹੋਇਆ ਜੀ?
ਨਹੀਂ ਨਹੀਂ, ਮੈਂ ਤੁਹਾਨੂੰ ਦੱਸਿਆ ਪੂਰੇ ਡਿਸਟ੍ਰਿਕਟ 'ਚ ਹੋਇਆ। ਮੇਰੇ ਕੋਲ ਤਿੰਨ ਸਬ ਡਿਵੀਜ਼ਨਾਂ ਸੀਗੀਆਂ, ਸੰਗਰੂਰ ਹੈ, ਭਵਾਨੀਗੜ੍ਹ ਹੈ, ਦੂਸਰੀ ਹੈਗੀ ਹੈ ਤੁਹਾਡੀ ਧੂਰੀ, ਠੀਕ ਹੈ। ਐਵੇਂ ਐਸ ਪੀ ਜਿਹੜੇ ਛਿੱਬੜ ਸਾਹਿਬ ਨੇ ਐਸ ਪੀ ਹੈੱਡਕੁਆਟਰ, ਉਹਨਾਂ ਕੋਲ ਚਾਰ ਸਬ ਡਿਵੀਜ਼ਨਸ ਨੇ ਅਤੇ ਅਸੀਂ ਆਪਣਾ ਟਾਈਮ ਵੰਡ ਕੇ ਅਤੇ ਸਾਰੇ ਡਿਸਟ੍ਰਿਕਟ ਦੇ ਵਿੱਚ ਹੀ ਇਹ ਆਪਰੇਸ਼ਨ ਕੀਤਾ।